ਇਹ ਅਸੀਂ ਜਗ੍ਹਾ ਵੇਚਣੀ ਆ।
ਅੱਛਾ, ਵੇਚਣੀ ਹੈ।
5 ਲੱਖ ਨੂੰ ਮਰਲਾ।
5 ਲੱਖ ਮਰਲਾ?
ਹਾਂ।
ਤੇ ਪਿੰਡ ਕਿਹੜਾ ਹੈ?
ਰਸਨੇੜੀ।
ਰਤਨੇੜੀ।
ਹਾਂ, ਇੱਧਰ ਰੋਡ ਨਿਕਲ ਰਿਹਾ ਵਾ ਹੁਣ ਬਾਈਪਾਸ, ਰੇਟ ਵੱਧ ਜਾਣੇ ਆ।
ਡਿਸਟ੍ਰਿਕਟ ਕਿਹੜੀ ਪੈਂਦੀ ਹੈ?
ਖਰੜ।
ਖਰੜ ਤੋਂ ਤੁਸੀਂ ਉਹ?
ਤਹਿਸੀਲ ਆ।
ਅੱਛਾ। ਡਿਸਟ੍ਰਿਕਟ ਮੋਹਾਲੀ ਹੋਈ ਹੈ?
ਮੋਹਾਲੀ।
ਤੇ ਮੋਹਾਲੀ। ਜਗ੍ਹਾ ਕਿੰਨੇ ਮਰਲੇ ਸਾਰੀ?
12।
12 ਮਰਲੇ।
7 ਵਿਸਵੇ।
7 ਵਿਸਵੇ। ਇਹ ਰਜਿਸਟਰੀ ਮਰਲਿਆਂ ਚ ਹੋਈ ਕਿ ਵਿਸਵਿਆਂ ਚ ਹੋਈ ਹੈ?
ਵਿਸਵਿਆਂ 'ਚ।
ਰਜਿਸਟਰੀਆਂ ਦੋ ਕਿ ਇੱਕ ਸਾਰੇ ਜਗ੍ਹਾ ਦੀ?
ਦੋ ਹੈ।
ਦੋ ਜਗ੍ਹਾ। ਕਿਹਦੇ ਕਿਹਦੇ ਨਾਲ ਰਜਿਸਟਰੀ ਹੈ?
ਕੁਲਵੰਤ ਕੌਰ ਔਰ ਬਲਵਿੰਦਰ ਕੌਰ ਦੇ ਨਾਮ।
ਅੱਛਾ, 5 ਲੱਖ ਨੂੰ ਮਰਲਾ ਵੇਚਣਾ ਤੁਸੀਂ?
ਪੰਜ ਨੂੰ ਵੇਚਣਾ।
ਅੱਛਾ, ਤੇ ਉਸ ਤਰ੍ਹਾਂ ਜੇ ਨਹੀਂ ਰੇਟ ਮਿਲਦਾ ਤਾਂ ਫਿਰ ਸਾਰੀ ਕੀ ਕਰੋਗੇ?
ਫੇਰ ਅਸੀਂ ਨੀਆਂ ਪੱਟ ਕੇ ਦੀਵਾਰ ਕਰਾਂ, ਕੰਧ ਕਰਾਂਗੇ।
ਅੱਛਾ, ਕਰੋ। ਰੇਟ ਕਾਹਤੋਂ ਜ਼ਿਆਦਾ ਇੱਧਰ ਵਧਣ ਡਿਆ ਹੁਣ?
ਰੇਟ ਆ ਮੇਨ ਰੋਡ ਕਰਕੇ ਵੱਧ ਰਿਹਾ ਨਾ, ਮੇਨ ਰੋਡ ਬਾਈਪਾਸ ਨਿਕਲ ਰਿਹਾ ਇੱਧਰ।
ਅੱਛਾ, ਬਾਈਪਾਸ।
ਹਾਂ।
ਤੇ ਤੁਹਾਨੂੰ 5 ਲੱਖ ਦੇ ਹਿਸਾਬ ਨਾਲ ਮਰਲਾ ਦੇ ਅੱਛਾ, ਇਸ ਨੰਬਰ ਤੇ ਕਨੈਕਟ ਕਰਾਂਗੇ?
ਫਿਰ ਵੇਚ ਦਾਂਗੇ। ਇਹ ਨੰਬਰ ਤੇ ਕਨੈਕਟ ਕਰੋ ਜਿੰਨੇ ਕਰਨਾ ਵਾ।
ਅੱਛਾ, ਤੁਹਾਡਾ ਨਾਮ ਕੀ ਹੈ?
ਮਹਾਂਵੀਰ ਸਿੰਘ ਔਰ ਸੁਖਦੇਵ ਸਿੰਘ, ਦੋਨਾਂ ਦੇ ਨਾਂ ਤੇ ਨੰਬਰ ਹੈ, ਦੋਨਾਂ ਤੇ ਕਨੈਕਟ ਕਰ ਸਕਦਾ ਵਾ ਕੋਈ ਵੀ।
ਅੱਛਾ, ਠੀਕ ਹੈ। ਠੀਕ ਆ, ਜਿਹਨੇ ਜਗ੍ਹਾ ਲੈਣੀ ਹੋਵੇ ਤੇ ਇਹ ਨੰਬਰ ਤੇ ਕਨੈਕਟ ਕਰ ਸਕਦਾ। ਨੰਬਰ ਚੰਗੀ ਤਰ੍ਹਾਂ ਮਾੜਾ ਵਿੱਚ ਪਾ ਲਾਂਗੇ, ਠੀਕ ਹੈ। ਠੀਕ ਹੈ ਜੀ, ਧੰਨਵਾਦ ਜੀ। ਜਿਹਨੇ ਜਗ੍ਹਾ ਲੈਣੀ ਇਸ ਨੰਬਰ ਤੇ ਕਨੈਕਟ ਕਰਕੇ
ਕਨੈਕਟ ਕਰੋ ਬਸ, ਧੰਨਵਾਦ।